ਚਾਹੁੰਦੇ ਹਾਂ ਵੀ ਜਿਵੇਂ ਆ ਇੱਥੇ ਸਾਡੇ ਟਰੈਕਟਰ ਸੀਗੇ ਪਿੰਡ ਦੇ, ਇੱਕ ਗੱਡਾ ਬਾਦਸ਼ਾਹ ਦਾ ਸੀ, ਸਾਡੀਆਂ ਵੀ ਪੈਲੀਆਂ ਵਿੱਚ ਹੀ ਚੁਬਾਰੇ ਸੀ, ਮੋਟਰਾਂ ਸਭ ਰੁੜ੍ਹ ਗਈਆਂ। ਇਹ ਸਰਕਾਰ ਇਹਦਾ ਕੋਈ ਪੱਕਾ ਹੱਲ ਕਰੇ, ਪਾਣੀ ਤਾਂ ਹਰ ਵਾਰੀ ਆ ਜਾਂਦਾ।
ਅੱਛਾ, ਇਹਦੇ ਵਿੱਚ ਸੀ ਤੁਹਾਡੇ?
ਉਹ ਜਿੱਥੇ ਉਹ ਟਿੱਬੀ ਆ ਨਾ ਸਾਹਮਣੇ, ਕੈਮਰਾਮੈਨ ਨੂੰ ਕਹੂੰਗਾ ਦਿਖਾਓ, ਉੱਥੇ ਆਪਣੇ ਟਰੈਕਟਰ ਸੀਗੇ, ਰੁੜ੍ਹ ਕੇ ਗਏ।
ਜਿਹੜੀ ਉਹ ਟਿੱਬੀ ਜਿੱਥੇ
ਹਾਂਜੀ, ਉਹ ਜਿੱਥੇ ਐਸ ਟਾਈਮ ਰੇਤ, ਉੱਥੇ ਚੁਬਾਰੇ, ਤਿੰਨ ਚੁਬਾਰੇ, ਇੱਕ ਸਾਡਾ ਸੀ, ਇੱਕ ਹੋਰ ਗੁਆਂਢੀਆਂ ਦਾ ਸੀ ਤੇ ਇੱਕ ਦੂਜਿਆਂ ਦਾ ਸੀ, ਤਿੰਨ ਟਰੈਕਟਰ ਤੇ ਦੋ।
ਅੱਛਾ ਜੀ।
ਹਾਂਜੀ, ਜਨਰੇਟਰ ਜਨੂਟਰ, ਤਵੀਆਂ ਤੁਵੀਆਂ, ਸਾਡਾ ਸਾਰਾ ਕੁਝ ਰੁੜ੍ਹ ਗਿਆ ਉੱਥੇ।
ਅੱਛਾ, ਅੱਛਾ।
ਹਾਂਜੀ।
ਠੀਕ ਹੈ। ਜਦੋਂ ਵੀਰ ਜੀ ਪਾਣੀ ਆਉਂਦਾ ਵਾ, ਤੁਹਾਨੂੰ ਪਾਣੀ ਆਉਣ ਤੋਂ ਪਹਿਲਾਂ ਪਤਾ ਨਹੀਂ ਸੀ ਲੱਗਾ?
ਪਾਣੀ ਆਉਣ ਤੋਂ ਪਹਿਲਾਂ ਅਸੀਂ 2 ਮਹੀਨੇ ਪਹਿਲਾਂ ਇੱਥੇ ਧਰਨਾ ਵੀ ਦਿੰਦੇ ਰਹੇ ਹਾਂ ਆਪਣੇ ਹੈੱਡ ਤੇ ਵੀ ਪਾਣੀ ਨਾਲ ਦੀ ਨਾਲ ਰਿਲੀਜ਼ ਕਰ ਦਿਓ, ਅਗਾਂਹ ਕੱਢ ਦਿਓ। ਅੱਛਾ। ਪਰ ਕਿਸੇ ਨੇ, ਪ੍ਰਸ਼ਾਸਨ ਨੇ ਸਾਡੀ ਵੀ ਸੁਣੀ ਨਹੀਂ। ਅਸੀਂ ਕਿਹਾ ਵੀ ਇਹ ਹੜ੍ਹ ਆ ਜਾਣੇ ਆ, ਸਾਨੂੰ ਪਤਾ ਵੀ ਪਿੱਛੇ ਪਾਣੀ ਬਾਰਿਸ਼ ਬਹੁਤ ਹੋਣ ਡਈ ਹੈ। ਹਾਂ। ਤੇ ਅਸੀਂ ਉਹਨੂੰ ਕਹਿੰਦੇ ਰਹੇ ਵੀ ਪਾਣੀ ਕੱਢ ਦਿਓ, ਕੱਢ ਦਿਓ, ਪਰ ਨਹੀਂ, ਕਿਸੇ ਨੇ ਕੱਢਿਆ ਨਹੀਂ। ਅੱਛਾ। ਅਸੀਂ ਜੇ ਇੱਥੋਂ ਛਡਾ ਕੇ ਜਾਂਦੇ ਹਾਂ, ਸੈਣੀਏ ਤੋਂ ਬੰਦ ਹੁੰਦਾ ਸੀ ਹੈੱਡ, ਉੱਥੇ ਜਾ ਕੇ ਛਡਾਈ ਦਾ ਸੀ ਤੇ ਉੱਧਰੋਂ ਇੱਧਰ ਕਰ ਦਿੰਦੇ ਸੀ, ਨਹਿਰਾਂ ਬੰਦ ਰੱਖਦੇ।
ਅੱਛਾ।
ਹਾਂਜੀ।
ਮਤਲਬ ਪਾਣੀ ਇਕੱਠਾ ਕਰੀ ਗਏ ਆ।
ਇਕੱਠਾ ਕਰੀ ਗਏ, ਇਕੱਠਾ।
ਜੇ ਰਿਲੀਜ਼ ਕਰਦੇ ਰਹਿੰਦੇ ਥੋੜ੍ਹਾ ਥੋੜ੍ਹਾ, ਇੰਨਾ ਪਾਣੀ ਨਾ ਚੜ੍ਹਦਾ।
ਆਹ ਨੌਬਤ ਨਹੀਂ ਸੀ ਆਉਣੀ। ਬਿਲਕੁਲ ਜੀ।
ਤੇ ਅੱਛਾ, ਤੁਹਾਡਾ ਇੱਥੇ ਮਤਲਬ ਚੁਬਾਰੇ ਸੀ, ਮੋਟਰਾਂ, ਟਰੈਕਟਰ ਜਿਹੜੇ ਆ ਉਹ ਰੁੜ੍ਹ ਗਏ ਆ।
ਹਾਂਜੀ, ਪੂਰਾ ਵਧੀਆ ਝੋਨਾ ਸੀ ਕਿ ਫਸਟ ਕਲਾਸ ਪੈਲੀ, ਇੱਕ ਨੰਬਰ।
ਅੱਛਾ, ਅੱਛਾ।
ਪੂਰੇ ਝੋਨੇ ਵੀ ਫੁੱਲ ਸੀਗੇ।
ਕਿਹੜੇ ਪਿੰਡ ਦੀਆਂ ਸੀ ਬੈਕਾਂ ਜੀ?
ਇਹ ਗੱਟਾ ਬਾਦਸ਼ਾਹ ਦੀਆਂ ਸੀ, ਇੱਕ ਦੀਨੇ ਕਿਆਂ ਦੀ ਸੀ।
ਅੱਛਾ।
ਆਪਣੇ ਟਰੈਕਟਰ ਜਿਹੜਾ ਰੁੜ੍ਹਿਆ, ਉਹ ਇੱਕ ਗੱਟੇ ਬਾਦਸ਼ਾਹ ਦਾ ਰੁੜ੍ਹਿਆ ਤੇ ਇੱਕ ਦੀਨੇ ਕਿਆਂ ਦਾ, ਆਪਣੇ ਪੱਟੂ ਭੱਟੀ ਦਾ ਬੰਦਾ, ਉਹਦੇ ਕੋਲ ਪੈਲੀ ਦੀਨੇ ਕਿਆਂ ਦੀ।
ਅੱਛਾ ਜੀ।
ਹਾਂਜੀ।
ਮਤਲਬ ਉਹ ਠੇਕੇ ਤੇ ਲਈ ਸੀ?
ਆਪਦੀ ਸੀਗੀ।
ਅੱਛਾ।
ਹਾਂਜੀ, ਮਾਲਕੀਆਂ ਪੈਲੀਆਂ ਸਾਰੀਆਂ।
ਠੀਕ ਆ।
ਸਾਰਾ ਨੰਬਰੀ ਥਾਂ ਜੀ, ਇੱਕ ਇਹਦੇ ਚ ਜਿੰਨੀ ਵੀ ਦਰਿਆ ਦੀ ਇਹ ਨੰਬਰੀ ਪੈਲੀ ਹੈਗੀ।
ਅੱਛਾ, ਅੱਛਾ।
ਤੇ
ਹੁਣ ਜਿਹੜਾ ਤੁਹਾਡਾ ਸ਼ੁਭ ਨਾਮ ਜੀ?
ਮੇਰਾ ਨਾਮ ਲਖਬੀਰ ਸਿੰਘ ਆ।
ਅੱਛਾ, ਅੱਛਾ।
ਦੀਨੇ ਕੇ ਆਪਣੇ ਮੈਂਬਰ ਪੰਚਾਇਤ।
ਠੀਕ ਆ। ਤੇ ਲਖਬੀਰ ਸਿੰਘ ਜੀ, ਹੁਣ ਜਿੱਦਾਂ ਸਰਕਾਰ ਨੇ ਕਿਹਾ ਵੀ ਤੁਸੀਂ ਆਪਣੀ ਆਹ ਰੇਤ ਜਿਹੜੀ ਆ, ਉਹ ਜਿਹੜੇ ਜ਼ਿਮੀਂਦਾਰਾਂ ਦੇ ਖੇਤਾਂ 'ਚ ਉਹ ਕੱਢ ਲਓ, ਤੇ ਏਦਾਂ ਤੇ ਮੈਨੂੰ ਲੱਗਦਾ ਹੁਣ ਖੇਤਾਂ ਦੀ ਪਹਿਚਾਣ ਵੀ ਨਹੀਂ ਆਉਂਦੀ ਵੀ ਕਿਹੜੇ ਖੇਤ 'ਚ ਕਿੱਥੇ ਆਏ ਤੇ
ਨਹੀਂ, ਇਹ ਤੇ ਹੁਣ ਜਿਵੇਂ ਸਾਡੇ ਉਹ ਟਿੱਬੀ ਤੇ ਸਾਡਾ ਚੁਬਾਰਾ ਸੀ, ਉਹ ਤੋਂ ਨਾਮ ਨਿਸ਼ਾਨ ਹੀ ਮਿਟ ਗਿਆ, ਕੋਈ ਪਤਾ ਨਹੀਂ ਲੱਗਣ ਡਿਆ।
ਬੰਨਿਆਂ ਦਾ ਵੀ ਨਹੀਂ ਪਤਾ ਚੱਲਣਾ ਵੀ ਕਿਹੜਾ ਬੰਨਾ ਕਿੱਥੇ, ਕਿੱਥੇ ਨਹੀਂ।
ਬਾਕੀ ਚਲੋ ਇਹ ਰੇਤ ਕੱਢਣ ਦੇ ਪਏ ਸਰਕਾਰ ਕਿਸਾਨਾਂ ਨੂੰ, ਰੇਤ ਵਿਚਾਰੇ ਕਈਆਂ ਕੋਲ ਸੰਦ ਹੈ, ਇੱਜ਼ਤ ਕੋਲ ਹੈਗੇ, ਉਹ ਕੱਢ ਸਕਦਾ, ਦੂਜੇ ਵਿਚਾਰੇ ਕੀ ਕਰਨਗੇ?
ਪਰ ਟਾਈਮ ਵੀ ਤੇ ਦਸੰਬਰ ਤੱਕ।
ਹਾਂਜੀ, ਟਾਈਮ ਜਿੰਨਾ ਉਹ ਥੋੜ੍ਹਾ ਦੱਸਿਆ ਉਹਦੇ ਨਾਲ ਤੇ ਉਹਨਾਂ ਸਮਾਂ ਉਂਝ ਹੀ ਪੂਰਾ ਹੋ ਜਾਣਾ, ਪਾਣੀ ਨਹੀਂ ਸੁੱਕਣਾ।
ਦੇ ਵਿੱਚ ਹੀ ਰਹਿ ਜਾਣਾ।
ਪਾਣੀ ਨਹੀਂ ਸੁੱਕਣਾ ਓਨੇ ਚਿਰ 'ਚ ਤੇ।
ਤੇ ਨਾਲੇ ਇਹ ਨਾ ਰੇਤ ਕੱਢ ਕੇ ਇਹ ਤੇ ਮਤਲਬ ਜਾਂ ਤੇ ਆ ਨਾ।
ਹਾਂਜੀ। ਕਿਵੇਂ ਖਾਨਾ?
ਮਤਲਬ ਵੀ ਆਹ ਰੇਤ ਦਾ ਜਿਹੜਾ ਕਿਹਾ ਸਰਕਾਰ ਨੇ, ਖਾਨਾ ਪੂਰਤੀ ਹੈ।
ਇਹ ਖਾਨਾ ਪੂਰਤੀ ਹੈ ਜੀ, ਇਸ ਤਰ੍ਹਾਂ ਕੀ ਕਰ ਸਕਦੇ?
ਇਹ ਰੇਤਾ ਸਹੀ ਵੀ ਨਹੀਂ ਹੈਗਾ ਨਾ।
ਇਹ ਜਿਹੜੀ ਆ ਤੇ ਚੁੱਕਣ ਦੇ ਕਾਬਲ ਨਹੀਂ ਹੈਗੀ।
ਇਹ ਤਾਂ ਹੈਗੀ ਪੱਥਰ ਜਿਹੜੀ ਚੁੱਕਣ ਦੇ ਕੇਵਲ ਜਿੰਨਾ ਚਿਰ ਪਾਣੀ ਪੂਰਾ ਲਹਿੰਦਾ ਨਹੀਂ, ਓਨਾ ਚਿਰ ਵੀ ਨਹੀਂ ਸੁਧਰ ਆਉਣਾ ਹਜੇ। ਤੇ ਜਿੰਨਾ ਟਾਈਮ ਦੱਸਿਆ ਉਹਨਾਂ ਦੇ ਤੁਹਾਨੂੰ ਪਤਾ ਪਾਣੀ ਨਹੀਂ ਲਹਿਣਾ ਤੇ ਕਿੱਥੇ ਚੁੱਕਣਗੇ ਕਿਸਾਨ?
ਨਹੀਂ, ਨਾਲੇ ਵੇਖੋ ਜੀ, ਕਿਸਾਨ ਚੁੱਕ ਕੇ ਰੇਤ ਨੂੰ ਕਰੂਗਾ ਕੀ?
ਕਰੂਗਾ ਕੀ?
ਕਿਸਾਨ ਤੇ ਇਹ ਹੈ ਨਾ ਵੀ ਇਹ ਵੇਚੂਗਾ ਜਾਂ ਤੇ ਮਤਲਬ ਇੱਥੇ ਲੋਕ ਆਉਣਗੇ, ਵੇਚਣਗੇ। ਹਾਂਜੀ। ਤੇ ਵੇਚਣ ਵਾਸਤੇ ਮਨਜ਼ੂਰੀ ਦੇਵੇ ਸਰਕਾਰ, ਫੇਰ ਹੈ ਨਾ। ਕਿਸਾਨ ਨੇ ਰੇਤ ਚੁੱਕ ਕੇ ਕੀ ਕਰਨੀ ਇਕੱਠੀ ਕਰਕੇ?
ਤੇ ਜੇ ਸਰਕਾਰ ਨੇ ਇਦਾਂ ਹੀ ਹਰ ਵਾਰੀ ਵੀ ਪਾਣੀ ਛੱਡਣਾ ਤੇ ਸਾਨੂੰ ਆਪਦੇ ਪੈਲੀਆਂ ਪਾਸੇ ਦੇ ਦੇਣ ਤੇ ਇਹਨੂੰ ਚਾਹੇ ਐਕਵਾਇਰ ਕਰਨ ਜਾਂ ਨਹਿਰੀ ਰੂਪ ਦੇ ਦੇਣ ਦਰਿਆ ਨੂੰ, ਇਹਦਾ ਮਸਲਾ ਹੱਲ ਕਰਨ ਪੱਕਾ। ਹਰ ਵਾਰੀ ਬਹੁਤ ਕਿਸਾਨ ਪਰੇਸ਼ਾਨ ਹੁੰਦਾ। ਸਾਰੀਆਂ ਪੈਲੀਆਂ ਬਰਬਾਦ ਹੋ ਗਈਆਂ, ਫਸਲਾਂ ਘਰ ਪਾੜ ਕੇ ਬੁਰੇ ਹਾਲ ਜੀ।
ਬਲਵਿੰਦਰ ਸਿੰਘ ਜੀ, ਕੀਤਾ ਨਹੀਂ ਜਾ ਸਕਦਾ, ਬਹੁਤ ਦੁੱਖ ਹੁੰਦਾ ਜਦੋਂ ਆਹ ਤੁਹਾਡੀਆਂ ਆਹ ਹਾਲਾਤ ਵੇਖੇ ਆ ਤੇ ਜ਼ਮੀਨਾਂ ਰੁੜ੍ਹੀਆਂ ਤੇ ਜਿੱਥੇ ਜ਼ਮੀਨਾਂ ਦਾ ਨਾਮੋ ਨਿਸ਼ਾਨ ਹੀ ਮਿਟ ਗਿਆ ਤੇ ਹੋਰ ਦਾ ਹੋਰ ਆ ਧੂੜੇ ਟਿੱਬੇ ਬਣ ਗਏ ਆ। ਪਰ ਚਲੋ, ਇਹ ਕੁਝ ਪਰਮਾਤਮਾ ਦੀ ਵੀ ਕਰੋਪੀ ਲਾ ਲਓ ਤੇ ਕੁਝ ਸਰਕਾਰਾਂ ਦੇ।